ਬਾਬੇ, ਵੀਡੀਓ ਬਣਾਤੀ ਤੇ ਚੈਨਲ ਆਪਣਾ ਔਲਖ Z551 subscribe ਕਰ ਦਿਓ ਤੇ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿੱਦਾਂ ਦੀ ਬਣੀ, ਕਿਉਂਕਿ ਆਪਾਂ ਅਜੇ ਨਵੀਂ ਨਵੀਆਂ ਲੱਗੇ ਵੀਡੀਓ ਬਣਾਉਣ, ਕੋਈ ਖਾਸ ਨਹੀਂ ਬਣਦੀਆਂ ਆਪਣੇ ਕੋਲ। ਅਗਲੀਆਂ ਵੀਡੀਓ ਵਧੀਆ ਬਣਾਵਾਂਗੇ ਤੇ ਸਪੋਰਟ ਕਰੋ ਬਾਬਿਓ ਤੇ ਵੀਡੀਓ ਸ਼ੇਅਰ ਕਰ ਦਿਓ ਜਰੂਰ।
ਸਪੋਰਟ ਕਰੋ ਸਾਨੂੰ,
ਜੇ ਵਧੀਆ ਲੱਗੀ ਕਮੈਂਟ ਕਰਕੇ ਦੱਸ ਦਿਓ, ਜੇ ਨਹੀਂ ਵਧੀਆ ਲੱਗੀ ਤਾਂ ਵੀ ਕਮੈਂਟ ਕਰਕੇ ਦੱਸ ਦਿਓ, ਪਰ ਗਾਲ ਨਾ ਕੱਢਿਓ।
ਬਾਕੀ ਜੋ ਮਰਜ਼ੀ ਹੋਏ ਕਮੈਂਟਾਂ 'ਚ ਗਾਲ ਨਹੀਂ ਕੱਢਣੀ।
ਬਸ, ਤੇ ਚੈਨਲ ਨੂੰ subcribe ਕਰ ਦਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਕਹਿ ਦਿਓ ਹੁਣ ਧੰਨਵਾਦ।
ਧੰਨਵਾਦ ਜੀ।
ਧੰਨਵਾਦ ਜੀ।
ਐਤਕੀ ਗੁਰੂਆ ਲੇਟ ਹੀ ਹੋ ਗਈ ਆਪਦਾ। ਲੋਕਾਂ ਦੀ ਕਣਕ ਉੱਗ ਪਈ ਆ ਤੇ ਆਪਣੀ ਪਰਾਲੀ ਕੱਢਣ ਵਾਲੀ ਪਈ ਆ। ਕੋਈ ਨਾ, ਸਵੇਰੇ ਕਰਾਉਣਾ ਮੁੰਡਿਆਂ ਨੂੰ ਛੁੱਟੀ ਕਾਲਜੋਂ, ਸਵੇਰੇ ਕੱਢ ਲੈਂਦੇ ਆ ਪਰਾਲੀ ਫਿਰ ਰਲ ਮਿਲ ਕੇ। ਬੰਦੇ ਨੂੰ ਕਰਦਾ ਫੋਨ। ਉਹ ਤੇਰੀ ਆ ਵੱਟ ਤੋਂ ਮੈਨੂੰ ਚੇਤਾ ਆ ਗਿਆ, ਇਹਦਾ ਢਾਈਆਂ ਕਨਾਲਾਂ ਦਾ ਇੰਤਕਾਲ ਰਹਿੰਦਾ ਜੇ ਚੜ੍ਹਨ ਵਾਲਾ। ਟਾਈਮ ਇੰਨਾ ਕਿੰਨਾ ਆ? 12 ਵਜੇ ਜੇ। ਕਰਦਾ ਫੋਨ ਪਟਵਾਰੀ ਨੂੰ, ਇੱਥੇ ਹੋਣਾ ਜੀ। 12 ਵਜੇ, 10 ਵਜੇ ਆਈ।
ਹੈਲੋ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਕੌਣ ਜੀ?
ਪਟਵਾਰੀ ਸਾਹਿਬ, ਮੈਂ ਵਰਿੰਦਰ ਦਿਆਂ ਬੋਲਣ ਕਾਮਿਆਂ ਤੋਂ।
ਅੱਛਾ ਅੱਛਾ, ਠੀਕ ਹੈ, ਦੱਸੋ ਕੀ ਕੰਮ?
ਪਟਵਾਰੀ ਸਾਹਿਬ, ਉਹ ਦੂਜਾ ਇੱਥੇ ਹੀ ਆ ਜੇ?
ਹਾਂਜੀ, ਇੱਥੇ ਆ ਜੀ।
ਤੇ ਉਹ ਢਾਈਆਂ ਕਨਾਲਾਂ ਦਾ ਇੰਤਕਾਲ ਕਰਾਉਣਾ ਸੀ।
ਅੱਛਾ ਜੀ, ਕਰ ਦਿੰਦੇ, ਕੋਈ ਨਹੀਂ, ਆਇਓ।
ਤੇ ਚਲੋ ਮੈਂ ਆਇਆ ਫਿਰ ਅੱਧੇ ਘੰਟੇ, ਘੰਟੇ ਕੁ ਤੱਕ ਆ ਜਾਂਦਾ।
ਚਲੋ ਆਇਓ।
ਚਲੋ ਠੀਕ ਹੈ। ਕਿੱਥੇ ਪਟਵਾਰੀ ਸਾਹਿਬ? ਸਤਿ
ਆਇਓ ਆਇਓ, ਲੰਘ ਆਓ, ਇੱਧਰ ਅੱਗੇ ਆ।
ਸ਼੍ਰੀ ਅਕਾਲ ਪਟਵਾਰੀ ਸਾਹਿਬ। ਪਟਵਾਰੀ ਸਾਹਿਬ, ਆਪਣਾ ਦੂਜਾ ਇੰਤਕਾਲ ਰਹਿੰਦਾ ਢਾਈਆਂ ਕਨਾਲਾਂ ਦਾ।
ਹਾਂਜੀ।
ਤਾਂ ਮੈਂ ਫਰਦ ਲਿਆਂਦੀ ਲਵਾ ਕੇ ਤੇ ਨੰਬਰ ਵੇਖਿਓ ਮਾੜਾ ਜਿਹਾ, ਆਹ 24/28 ਦਾ ਵਾ, ਲਿਖ ਲਿਓ ਮਾੜਾ ਜਿਹਾ। 24/28 ਦਾ 3 ਨੰਬਰ ਜੇ। ਇਹ 2.5 ਕਨਾਲਾਂ ਥਾਂ ਆ ਤੇ ਇਹਦਾ ਇੰਤਕਾਲ ਚਾੜ੍ਹ ਦਿਓ, ਮਿੰਨਤ ਵਾਲੀ ਗੱਲ।
ਕੋਈ ਨੀ ਕਰ ਦਿੰਦੇ।
ਤੇ ਪਟਵਾਰੀ ਸਾਹਿਬ, ਫਿਰ ਕਰ ਦਿਓ ਕੰਮ ਛੇਤੀ।
ਕੋਈ ਨੀ ਕਰ ਦਿੰਦੇ। ਖਰਚਾ ਪਾਣੀ ਦੇ ਨਾ।
ਕਿੰਨਾ ਪਟਵਾਰੀ ਸਾਹਿਬ?
2500 ਰੁਪਈਆ ਖਰਚਾ।
ਨਹੀਂ ਪਟਵਾਰੀ ਸਾਹਿਬ, ਮਾਤੜ ਬੰਦਾ।
ਨਹੀਂ, 2500 ਜਾਇਜ਼ ਆ।
ਨਹੀਂ, 1.5 ਕਿੱਲਾ ਤੇ ਮੇਰੇ ਕੋਲ ਜ਼ਮੀਨ ਆ ਪਟਵਾਰੀ ਸਾਹਿਬ ਨੇ ਆ ਬਾਲ ਬੱਚਿਆਂ ਵਾਲਾ, ਕੋਈ ਤਰਸ ਕਰੋ।
ਚੱਲ ਦੋ।
ਚਲੋ ਮੈਂ 2000 ਦਿੰਦਾ ਤੇ ਕੰਮ ਕਰ ਦਿਓ ਪਟਵਾਰੀ ਸਾਹਿਬ।
ਕੋਈ ਨੀ, ਕਰ ਦੇਣਾ ਕੰਮ।
ਹਲੋ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ। ਛੋਟੇ, ਚਾਹ ਲਿਆ।
ਲੈ ਆ ਜੀ।
ਆਇਆ, ਕਿੱਥੇ ਮਰ ਗਿਆ?
ਆ ਲਓ ਜਨਾਬ, ਚਾਹ ਪੀਓ।
ਆ ਰੱਖ ਦੇ।
ਫੋਨ ਚੁੱਕਿਆ ਆਪਣਾ। ਪੀ ਲਓ ਚਾਹ, ਠੰਡੀ ਹੋ ਜਾਣੀ।
ਲਓ ਜੀ।
ਚੰਗਾ ਛੋਟੇ, ਮੈਂ ਚੱਲਦਾ, ਆਹ ਭਾਂਡੇ ਲੈ ਆ ਆਪਣੇ।
ਲੈ ਆਨੇ। ਚੱਲੇ ਪਟਵਾਰੀ ਸਾਹਿਬ?
ਹਾਂਜੀ, ਚੱਲੇ।
ਖਰਚਾ ਪਾਣੀ ਦੇ ਦਿਓ ਥੋੜਾ ਜਿਹਾ।
ਯਾਰ ਟੁੱਟੇ ਹੋਏ ਲੈ ਲੈ।
10 ਰੁਪਈਏ ਦੇ 10, ਬੰਦਾ 150 ਦੇ ਤੇ ਜਾਵੇ, 10 ਰੁਪਈਏ ਨਾਲ ਕੀ? ਆਪ ਜੱਟਾਂ ਨੂੰ ਲੱਖਾਂ ਨਾਲ ਲੈਂਦਾ, ਸਾਡੇ ਗਰੀਬਾਂ ਲਈ 10 ਰੁਪਈਏ। ਚਲੋ ਰੱਬ ਦਾ ਭਾਣਾ, ਇਹੋ ਜਿਹੇ ਕੀੜੇ ਪੈ ਕੇ ਮਰ ਦਿੰਦੇ। ਚਲੋ।
ਉਹ ਚਾਚਾ ਯਾਰ, ਇਹਨੂੰ ਬੰਨ ਕੇ ਰੱਖਿਆ ਕਰ ਮਾੜਾ ਜਿਹਾ।
ਇਹ ਬੜੀ ਆ ਗਈ।
ਤੂੰ ਉਵੇਂ ਉਹ ਤੂੰ ਭਾਵੇਂ ਪੈਸਾ ਕੇ ਕੋਈ ਨੀ ਲੱਭਦਾ, ਤੂੰ ਬੀੜੀਆਂ ਪੀ ਜਾਣਾ। ਚੰਗਾ ਚਾਚਾ, ਮੈਂ ਉਹਨਾਂ ਪਟਵਾਰੀ ਨੂੰ ਮਿਲਵਾਂ, ਕੰਮ ਹੀ ਉਹਦੇ ਨਾਲ ਥੋੜਾ ਜਿਹਾ, ਤੈਨੂੰ ਮੈਂ ਆਉਂਦਿਆਂ ਮਿਲਦਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਮੈਂ ਛੋਟੂ ਚਾਹ ਲਿਆ।
ਨਹੀਂ ਪਟਵਾਰੀ ਸਾਹਿਬ, ਚਾਹ ਨਹੀਂ ਪੀਣੀ। ਪਟਵਾਰੀ ਸਾਹਿਬ, ਕਿੱਥੋਂ ਤੱਕ ਅੱਪੜਿਆ ਕੰਮ ਫਿਰ?
ਬਾਹਰ ਰਹਿ ਗਿਆ ਦਿਹਾੜਾਂ ਚ ਦੋਵਾਂ ਜਣਿਆਂ ਦਾ ਨਾਂ ਬੋਲਦਾ ਵਿੱਚ।
ਅੱਛਾ ਜੀ, ਕਿਹਦਾ ਕਿਹਦਾ?
ਆ ਹਰਜੀਤ ਸਿੰਘ ਤੇ ਪਰਮਜੀਤ ਸਿੰਘ ਦਾ ਨਾਂ ਬੋਲਦਾ।
ਅੱਛਾ ਜੀ, ਤੇ ਫਿਰ ਮੇਰਾ ਥਾਂ ਕਿੰਨਾ ਬਣਦਾ?
ਤੇਰਾ ਮਹਾ ਦੋ ਕਨਾਲਾਂ ਬਣਦਾ ਮੇਰੇ ਹਿਸਾਬ ਨਾਲ।
ਪਟਵਾਰੀ ਸਾਹਿਬ, ਇਹ ਤਾਂ ਬੜਾ ਧੱਕਾ ਹੋ ਜਾਣਾ ਤੇ
ਇਹ ਮੈਂ ਵਟਾਂ ਵੁਟਾਂ ਤੇਰੀਆਂ ਗਾਂਹ ਪਿਛਾਂਹ ਉੱਥੋਂ।
ਹੱਲ ਹੈ।
ਹਾਲਤ ਹੋ ਜੂ, ਪਰ ਖਰਚਾ ਪਾਣੀ ਲੱਗਣਾ ਹੋਰ।
ਨਹੀਂ ਪਟਵਾਰੀ ਸਾਹਿਬ, ਆਪਾਂ ਇਦਾਂ ਕਰੀਏ, ਇਦਾਂ ਨਹੀਂ ਸਮਝ ਲੱਗਦੀ ਕਾਪੀਆਂ ਕਿਤਾਬਾਂ 'ਚ, ਇੱਕ ਵਾਰੀ ਉੱਥੇ ਜਾ ਕੇ ਵੇਖੀਏ ਪੈਲੀ 'ਚ।
ਹਾਂਜੀ। ਨਹੀਂ, ਇੱਥੇ ਵੇਖ।
ਨਹੀਂ ਪਟਵਾਰੀ ਸਾਹਿਬ, ਇੱਥੇ ਨਹੀਂ ਸਮਝ ਲੱਗਣੀ, ਆ ਜਾਓ ਚੱਲੀਏ।
ਚਲੋ।
ਆ ਜਾਓ, ਮੈਂ ਨਾ ਚੱਲੀਏ। ਮੋਬਾਈਲ ਫੜ ਲਓ ਆਪਣਾ, ਉਹ ਕਾਪੀ ਇੱਕ ਲੈ ਲਓ ਨਾ, ਉੱਥੇ ਨੰਬਰ ਨੰਬਰ ਲਿਖਣੇ ਪੈਂਦੇ।
ਲਓ ਜੀ।
ਆ ਜਾਓ ਚੱਲੀਏ।
ਚਲੋ।
ਪਟਵਾਰੀ ਸਾਹਿਬ ਵੇਖ ਲਓ, ਸਾਲ ਹੋ ਗਿਆ ਜੇ, ਇਹਨਾਂ ਦਿਨਾਂ ਦੀ ਗੱਲ ਹੀ, ਉਦੋਂ ਪਰਾਲੀਆਂ ਦਿਆਂ ਮੈਂ ਕੱਢਣ, ਉਦੋਂ ਦਾ ਕੰਮ ਖਲੋਤਾ ਸਾਲ ਹੋ ਗਿਆ ਵਾ।
ਬਾਹਰ ਕਰ ਦੋ।
ਉਹ ਤੁਸੀਂ ਪਟਵਾਰੀ ਸਾਹਿਬ ਦਿਹਾੜੀ ਦਿਹਾੜੀ ਕਰਦਿਆਂ ਸਾਲ ਲੰਘਾਤਾ ਤੇ ਇਦਾਂ।
ਕੋਈ ਨੀ, ਨਿਬੇੜ ਦਾਂਗੇ।
ਚਲੋ ਆ ਜਾਓ, ਅਗਲੀ ਵਾਟੀ ਵੇਖ ਆਈਏ। ਆ ਜਾਓ, ਆਹ ਕਾਪੀ ਰੱਖ ਦਿਓ ਇੱਥੇ, ਆ ਪੈਨ ਵੀ ਰੱਖ ਦਿਓ ਆਪਣਾ। ਆ ਜਾਓ ਪਟਵਾਰੀ ਸਾਹਿਬ, ਅਗਲੀ ਵਾਟੀ ਵੇਖ ਆਈਏ। ਤੇਰੀ ਉਹ ਭੈਣ ਦੀ ਪਟਵਾਰੀ ਵੜੇ ਦੀ ਪਖੰਡ ਫੜਿਆ। ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਦਵਾਂ ਪੈਸੇ ਹੁਣ, ਦੱਸ। ਹੈਂ ਹੈਂ ਮੰਗੇ ਪੈਸੇ ਚੱਪਾ ਦੱਸ, ਤੈਨੂੰ ਮੈਂ ਦਵਾਂ ਪੈਸੇ, ਤੈਨੂੰ ਮੈਂ ਕੱਢ ਨਿਕਲ ਜਾ, ਤੈਨੂੰ ਮੈਂ ਦੱਸਦਾ। ਪਟਵਾਰੀ ਵੱਡਾ ਬਣਿਆ ਫਿਰਦਾ, ਸ਼ਦਾਈ ਬਣਾਇਆ ਜੱਟਾਂ ਨੂੰ ਇਹਨੇ। ਦਿਖੀ ਨਾ ਮੁੜ ਕੇ ਤੈਨੂੰ ਦੱਸਦਾ ਮੈਨੂੰ।
ਮਾਰਤਾ ਹੀ ਜੱਟਾਂ ਨੇ।
ਅੱਜ ਬੜੀ ਪੇਚਾਂ ਵਾਲੀ ਉਹਨੇ ਸੇਕਿਆ ਜਾਂਦਾ ਕਿਸੇ ਨੇ ਇਹਨੂੰ। ਆਇਓ ਪਟਵਾਰੀ ਸਾਹਿਬ ਆਇਓ, ਕੀ ਗੱਲ ਬੜੇ ਪਛਾਣ ਝੜ ਕੇ ਖਲੋਤੇ ਅੱਜ? ਆਇਓ ਆਇਓ, ਸਾਫ਼ ਕੀਤੀਆਂ ਕੁਰਸੀਆਂ, ਬੈਠੋ ਬੈਠੋ।
ਬਾਈ ਨਾ ਤੈਨੂੰ ਦੱਸਦਾ ਪਤਾ।
ਹਾਂਜੀ ਪਟਵਾਰੀ ਸਾਹਿਬ, ਕਿੱਥੋਂ ਆਇਆ? ਪੈਸੇ ਦਓ ਫਿਰ ਮੁੰਡੇ ਮੇਰੇ ਦਾ। ਆਏ ਆਏ ਓਏ ਆਏ ਆਏ ਆਏ, ਮੈਨੂੰ ਗਰੇਲ ਨੂੰ ਮਾਰਤਾ ਯਾਰ ਤੇਰਾ ਕਾਕੜਾ ਦਾ ਓਏ, ਓਏ ਤੇਰੀ ਪੱਗ ਲਾ ਦੇ ਤੇ ਜੱਟਾਂ ਕੋਲ ਦੂਤਰ ਆਉਂਦਾ ਤੈਨੂੰ।
ਫੜ ਲਾ।